ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ।
ਤੂੰ ਬੋਲ ਕੇ ਤੁਰੇਗਾ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਸੂਈਆਂ ਤੇ ਤਿੰਨ ਗੱਭਣਾਂ
ਉਹ ਮੈਂ ਦੀ ਬੜੀ ਚੰਗੀ ਕੱਟੀ, ਬੜੀ ਸਹੀ ਹੈ।
ਤੇ ਇੱਕ ਮਗਰ ਆ ਨੀਲੀ ਦੀ ਕੱਟੀ ਬੜੀ ਖੂਬਸੂਰਤ ਆ, ਇਹ ਵੀ ਤੁਹਾਨੂੰ ਦਿਖਾਵਾਂਗੇ। ਤਾਜੀ ਸੂਈ ਮੱਝ ਆ ਤੇ ਉਹਦੇ ਮਗਰ ਕੱਟੀ ਆ। ਵੀਡੀਓ ਪੂਰੀ ਵੇਖਿਓ ਜਰੂਰ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਤੇ ਆ ਤੁਹਾਨੂੰ ਨੀਲੀ ਦੀਆਂ ਮੱਝਾਂ ਵੀ ਦੋ ਤੁਹਾਨੂੰ ਚੰਗੀਆਂ ਨੀਲੀ ਦੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਭਾਰੇ ਪੱਲੇ ਦੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ, ਚੜ੍ਹਦੀ ਕਲਾ ਜੀ।
ਵੇਖ ਗਿਆ ਮਾਲ ਉਹਦੇ ਨਾਲ ਫਿਰ?
ਮਾਲ ਤੇ ਮਿੰਟੋ ਮਿੰਟ ਹੀ ਵਿਕਿਆ ਇੱਧਰ।
ਠੀਕ ਹੈ,
ਕੱਲ੍ਹ ਲਿਆਂਦੀਆਂ ਸੀ ਤਿੰਨ ਮਈਆਂ ਹਰਪ੍ਰੀਤ, ਉਹ ਵੀ ਵਿਕ ਗਈਆਂ ਉਹਨਾਂ ਦੇ ਫੋਨਾਂ ਤੇ ਵਿਕੀਆਂ।
ਠੀਕ ਹੈ। ਕੱਲ੍ਹ ਫਿਰ ਆਇਆ ਨਹੀਂ ਗਿਆ ਨਾ ਸਾਡੇ ਤੋਂ ਤਾਂ।
ਅੱਜ ਤੁਸੀਂ ਕਿਹਾ ਸੀ ਨਾ, ਪਰਸੋਂ ਮੈਂ ਲਿਆਂਦੀਆਂ ਸੀ ਤਿੰਨ ਤੇ ਤਿੰਨ ਛੇ ਹੀ। ਹਾਂਜੀ, ਤਿੰਨ ਫਿਰ ਕੱਲ੍ਹ ਵਿਕੀਆਂ ਜੀ।
ਹਾਂਜੀ,
ਤੁਸੀਂ ਕਿਹਾ ਸੀ ਵੀ ਸਵੇਰੇ ਆਉਣਾ ਏ।
ਕੱਲ੍ਹ ਦੋ ਛੁੱਟੀਆਂ ਹੋ ਗਈਆਂ ਸਾਡੀਆਂ ਇਕੱਠੀਆਂ।
ਹਾਂਜੀ, ਛੁੱਟੀਆਂ ਹੋ ਗਈਆਂ। ਹਾਂਜੀ ਹਾਂਜੀ।
ਠੀਕ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ।
ਪਚਾਨਵੇਂ ਨੌ ਸਤਾਈ ਇਕਵੰਜਾ ਨੌ ਤਰਤਾਲੀ।
ਠੀਕ ਹੈ। ਤੇ ਆ ਫਿਰ ਤਾਜੀ ਸੂਈ ਤੋਂ ਸ਼ੁਰੂਆਤ ਕਰ ਲਈਏ।
ਹਾਂ, ਰਾਤ ਦੀ ਸੂਈ ਜੀ।
ਤੇ ਬੱਚਾ ਕੀ ਜੇ ਇਹਦੇ ਮਗਰ?
ਇਹ ਮਗਰ ਵੱਛੀ ਜੇ ਭਾਈ ਹਰਪ੍ਰੀਤ।
ਵੱਛੀ ਬੜੀ ਖੂਬਸੂਰਤ, ਇੱਧਰ ਨੂੰ ਕਰਿਓ ਇੱਕ ਵਾਰੀ।
ਆ ਵੇਖੋ, ਆ ਵੇਖੋ, ਆ ਗਿੱਲਾ ਹੀ ਨਾੜੂ, ਗਿੱਲਾ ਹੀ ਅਜੇ ਨਾੜੂ।
ਹਾਂ, ਦੇਖ ਸਕਦੇ ਪੂਰੇ ਚਿੱਟੇ ਰੰਗ ਦੀ ਵੱਛੀ ਆ ਤੇ ਵੱਛੀ ਵੀ ਚੰਗੇ ਟੀਕੇ ਦੀ ਆ ਜਿਹੜੀ।
ਹਾਂਜੀ,
ਇੱਕ ਵਾਰੀ ਚਿਹਰਾ ਇਹਦਾ ਇੱਧਰ ਨੂੰ ਕਰਿਓ ਵੱਛੀ ਦਾ।
ਆ ਵੇਖੋ।
ਹਾਂ, ਦੇਖ ਸਕਦੇ ਜੀ, ਚੰਗੀ ਵੱਛੀ ਆ ਜਿਹੜੀ, ਇਹਦੇ ਮਗਰ ਟੀਕਾ ਕਿਸੇ ਵੀਰ ਨੇ ਚੰਗਾ ਭਰਾਇਆ ਵਾ ਤੇ ਬਾਕੀ ਆਪ ਵੀ ਚੰਗੀ ਤਿਆਰ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ। ਕਿੰਨੇ ਕੁ ਦੁੱਧ ਵਾਲੀ ਜੇ?
ਤੋਰ ਦੇਣਾ। ਇਹ ਭਾਜੀ ਮੇਰੀ ਸਗੀ ਭੈਣ ਕੋ ਆਈ ਜਾਫਰਕੋਟ ਤੋਂ।
ਅੱਛਾ, ਹਾਂ ਠੀਕ ਆ, ਉੱਥੇ ਆਇਆ ਤੁਹਾਡੇ ਰਿਸ਼ਤੇਦਾਰ।
ਹਾਂਜੀ ਹਾਂ, ਆਪਣੀ ਭੈਣ ਆ ਤੇ ਉਹਨਾਂ ਦੇ ਨਾ ਬੱਚਿਆਂ ਦਾ ਮੰਨ ਲਓ ਇਸ ਤਰ੍ਹਾਂ ਵਿਆਹ ਏ, ਉਹਨਾਂ ਅੱਗੇ ਵੀ ਇੱਕ ਗਾਈ ਘਲਾਤੀ ਸੀ, ਇਹ ਵੀ ਹੁਣ ਰਾਤ ਦੀ ਸੂਈ, ਇਹ ਵੀ ਲੈਂਤੀ ਆ ਮੈਂ।
ਅੱਛਾ, ਠੀਕ ਹੈ।
ਦੁੱਧ ਇਹ ਹਰਪ੍ਰੀਤ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਪੱਧਰੀ ਜੀ ਸੇਵਾ ਤੇ, ਇਹ ਜਿੰਨੀ ਕੁ ਰਾਜੀ ਆ।
ਮਤਲਬ ਕਿ ਹੁਣ ਛੁੱਟੀਆਂ ਕਰੋਗੇ ਫੇਰ ਕੇ?
ਹਾਂਜੀ, ਛੁੱਟੀਆਂ ਕਰਾ ਨਹੀਂ, ਹਜੇ ਨਹੀਂ, ਹਜੇ ਵਿਆਹ 'ਚ ਹੈਗੇ ਦੋ ਮਹੀਨੇ।
ਅੱਛਾ ਜੀ, ਫਿਰ ਲੰਮਾ ਹੈ ਕੰਮ।
ਹਾਂਜੀ, ਲੰਮਾ ਕੰਮ ਆ ਜੀ।
ਠੀਕ ਹੈ,
ਤੇ ਉਹਦੇ ਕਰਕੇ ਫਿਰ ਇਹ ਆਪਣੇ ਘਰੋਂ ਹੀ ਇੰਨੀ ਕੁ ਸੇਵਾ ਤੇ ਮੰਨ ਲਓ ਇੰਨਾ ਹਰਪ੍ਰੀਤ ਦੁੱਧ ਦਿੰਦੀ ਹੁੰਦੀ ਗਾਂ।
ਠੀਕ ਹੈ,
ਹਾਂ, ਬਾਕੀ ਚੋਣ ਚੋਆ ਬੜਾ ਜ਼ਿਆਦਾ ਹੈ ਵੀ ਨਵੀਂ ਆ, ਥੋੜੀ ਜਿਹੀ ਲਿੱਸੀ ਆ।
ਠੀਕ ਹੈ।
ਸੇਵਾ ਸੁਵਾ ਖੁਣੋ ਉਹ ਲੱਗੇ ਰਹੇ ਕੰਮ ਕੁੰਮ ਜੀ। ਵੇਖੋ, ਮੈਂ ਤੁਹਾਨੂੰ ਵਿਖਾਉਣਾ। ਕਿਆ ਵੇਖੋ, ਹੈ ਵੀ ਨਵੀਂ ਆ, ਵੈੜ ਆ।
ਹਾਂ ਦੇ ਦੰਦ ਦੰਦ ਸਾਰੇ ਕਾਇਮ ਆ, ਕਈਆਂ ਦੇ ਮੱਥੇ ਵੈਸੇ ਚਿੱਟੇ ਜਿਹੇ ਹੋ ਜਾਂਦੇ।
ਹਾਂਜੀ, ਵੈੜ ਆ, ਨਵੀਂ ਆ। ਹਾਂਜੀ, ਇਹ ਆ ਵੀ ਹਰਪ੍ਰੀਤ ਭਾਜੀ, ਇਹ ਗੱਲ ਹੈਗੀ ਆ, ਚਲੋ ਕੋਈ ਵੀਰ ਸੇਵਾ ਵਾਲਾ ਲੈ ਗਿਆ, ਦੁੱਧ ਵੀਹ ਕਿਲੋ ਵੀ ਪਾ ਸਕਦੀ ਜੀ।
ਹਾਂਜੀ, ਅੱਛਾ,
ਹਾਂ, ਇੰਨੀ ਕੁ ਪੱਧਰੀ ਸੇਵਾ ਤੇ ਇਹਨਾਂ ਦੁੱਧ ਆ।
ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਹਰਪ੍ਰੀਤ ਭਾਈ ਚਾਲੀ ਹਜ਼ਾਰ ਜੀ, ਤੇ ਸੈਂਤੀ ਦੀ ਦੇ ਦਈਏ।
ਅੱਛਾ, ਸੈਂਤੀ ਹਜ਼ਾਰ ਦੀ, ਪੈਂਤੀ ਦੀ ਦੇ ਦਈਏ ਪੂਰੇ ਦੀ।
ਹਾਂਜੀ, ਚਲੋ ਲਾਸਟ ਪੈਂਤੀ ਦੀ ਆਪਾਂ ਦਵਾਂਗੇ, ਚ ਛੋਟ ਹੀ ਹੋਵੇਗੀ। ਹੈਂ, ਬਾਕੀ ਠੰਡੀ ਸੀਲ ਬੜੀ ਹਰਪ੍ਰੀਤ ਭਾਜੀ, ਚੋਣ ਚਵਾ ਵੀ ਕੁੜੀ ਆ ਵੀ ਬਹੁਤਾ ਹੀ ਜ਼ਿਆਦਾ ਲੱਗਾ।
ਠੀਕ ਹੈ ਜੀ, ਠੀਕ ਹੈ,
ਵੇਖੋ, ਚੋਏ ਵਿਖਾਈ ਦੇਣਾ।
ਠੀਕ ਹੈ।
ਠੀਕ ਜੀ।
ਮਾੜਾ ਜਿਹਾ ਇੱਕ ਮਿੰਟ, ਛੱਕੜ ਜਿਹਾ ਲੱਗਾ ਸੀ ਕਿ।
ਉਹ ਕਈ ਵਾਰੀ ਆ ਜਾਂਦਾ ਕੁਛ ਗਾੜੀ।
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਆ ਮੱਝ ਗੱਭਣ ਜੇ,
ਇਹ ਗੱਬਣ ਭਾਈ ਹਰਪ੍ਰੀਤ, ਬਹੁਤ ਚੰਗੀ ਝੋਟੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਦਸ ਕਿਲੋ ਵਾਲੀ ਜੇ ਭਾਜੀ।
ਤੋਰੋ ਹਾਂ ਇੱਕ ਵਾਰੀ। ਬਾਕੀ ਇਹ ਕਿ ਭਾਰੀ ਆ ਮੱਝ, ਕੱਦ ਕਾਠ ਦੀ ਚੰਗੀ ਆ ਉਤਰਾਂ।
ਹਾਂਜੀ ਹਾਂਜੀ। ਹਫ਼ਤਾ ਕੁ ਲੈਂਦੀ ਆ ਸੂਣ ਚ।
ਤੇ ਆਹ ਥਣ ਇਹਦੇ ਦੇਖ ਸਕਦੇ ਲਾਗੇ ਤੋਂ।
ਹਾਂਜੀ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਹਰਪ੍ਰੀਤ ਭਾਜੀ ਪਝੱਤਰ ਕਰੀਏ, ਸੱਤਰ ਦੇ ਦਈਏ।
ਦੋ ਛੱਡ ਦਈਏ ਵਿੱਚੋਂ।
ਅਠਾਹਠ ਦੀ ਹਰਪ੍ਰੀਤ ਭਾਜੀ, ਹਾਂ ਨਾ ਪੈਂਹਠ ਹਜ਼ਾਰ ਦੀ ਦਵਾਂਗੇ।
ਹਾਂਜੀ। ਅੱਛਾ, ਪੈਂਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ।
ਚਲੋ ਬਾਕੀ ਥੋੜੀ ਬਹੁਤੀ ਛੋਟ ਮੌਕੇ ਤੇ ਹੋਰ ਕਰ ਦੋਗੇ।
ਹੈ ਵੀ ਝੋਟੀ ਜੇ, ਵੇਖ ਲਓ। ਕੋਈ ਨਹੀਂ ਕਰਦਾ। ਬਾਕੀ ਝੋਟੀ ਚੰਗੀ ਬੜੀ, ਦੁੱਧ ਨੂੰ ਵੀ ਚੰਗੀ, ਬਣਦੀ ਚੰਗੀ ਹੁੰਦੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਨੀਲੀ ਦੀ ਮੱਝ, ਇਹ ਵੀ ਗੱਭਣ ਆ, ਚੰਗੀ ਭਾਰੀ ਮੱਝ ਹੈ ਵੀ ਸਰੀਰ।
ਆ ਇਹ ਵੀ ਗੱਬਣ ਜੀ, ਬਹੁਤ ਚੰਗੀ ਭਾਜੀ। ਮੈਂ ਜੀ ਤੁਹਾਨੂੰ ਖੋਲ ਕੇ ਇੱਕ ਨਾ ਤਾਂ ਖੁਰ ਮੜੇ ਜੇ ਬਹਾਨ ਵਾਲੇ ਜੇ।
ਤੇ ਬਾਕੀ ਆਹ ਦੇਖ ਸਕਦੇ ਥੱਲੇ,
ਮੈਂ ਵੀਰ ਨੂੰ ਫੋਨ ਕੀਤਾ ਸੀ ਖੁਰਾਂ ਵਾਲੇ ਨੂੰ, ਤੇ ਉਹ ਆਇਆ ਨਹੀਂ, ਸ਼ਾਮਾਂ ਨੂੰ ਆਉਣਾ।
ਆਹ ਦੇਖ ਸਕਦੇ ਨੌ ਨੌ ਵਧੇ ਦੋਵੇਂ।
ਬਾਈ ਕੋਈ ਵੀਰ ਸੌਦਾ ਕਰੂ, ਮੈਂ ਖੁਰ ਬਣਵਾ ਦਾਂਗੇ ਆਪਾਂ।
ਅੱਛਾ, ਖੁਰ ਬਣਵਾ ਕੇ ਘੱਲ ਦੋਗੇ। ਠੀਕ ਹੈ। ਤੇ ਬਾਕੀ
ਬੜੀ ਭਾਜੀ ਚੰਗੀ ਮੈਂ, ਅਠਾਰਾਂ ਉੱਨੀ ਅਠਾਰਾਂ ਉੱਨੀ ਕਿਲੋ ਦੁੱਧ ਦਿੰਦੀ ਹੁੰਦੀ।
ਪੂਰੀ ਭਾਰੀ ਮੱਝ ਆ ਜਿਹੜੀ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਵੀ।
ਇਹ ਆਪਣੇ ਬੰਦਿਆਂ ਕੋ ਮੈਂ ਇੱਥੋਂ ਚਮਿਆਰੀਓਂ ਲਿਆਂਦੀ ਆ, ਆਪਣਾ ਭਤੀਜਾ ਹੀ ਲੱਗਦਾ, ਉਹ ਬਾਹਰ ਚੱਲਿਆ ਏ।
ਠੀਕ ਹੈ। ਠੀਕ ਹੈ।
ਹਾਂਜੀ।
ਬਾਕੀ ਪੂਰੇ ਭਾਰੇ ਪੱਲੇ ਦੀ ਮੱਝ ਹੈ, ਡੇਅਰੀਆਂ ਤੇ ਚੋਣ ਵਾਲੀ ਮੱਝ ਆ ਜਿਹੜੀ।
ਬਹੁਤ ਭਾਰੀ ਮੈਂ, ਦੁੱਧ ਇੰਨਾ ਆਰਾਮ ਨਾਲ ਹੀ ਮੰਨ ਲਓ ਤਾਂ ਥੋੜੇ ਜਿਹੇ ਖੁਰ ਜਿਹੇ ਬਣਨ ਵਾਲੇ ਆ। ਬਾਕੀ ਪਿਓਰ ਨੀਲੀ ਰਾਵੀ ਦੀ ਭਾਈ ਹਰਪ੍ਰੀਤ।
ਆਹ ਦੇਖ ਸਕਦੇ ਜੀ, ਚੰਗੀ ਤਿਆਰ ਹੋਣੀ ਆ ਥੱਲੇ।
ਹਾਂਜੀ
ਤੇ ਕਿੰਨਾ ਦੁੱਧ ਇਹ ਚ ਆਜੂਗੀ?
ਭਾਜੀ, ਇੰਨੀ ਦੀ ਗਰੰਟੀ ਆਪਣੀ ਵੀਰ ਕੋਈ ਲਿਖਾ ਕੇ ਲੈ ਜੇ ਸਤਾਰਾਂ ਅਠਾਰਾਂ ਕਿਲੋ ਦੀ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਤੇ ਭਾਜੀ ਇਹ ਜੀ ਸਤਾਰਾਂ ਅਠਾਰਾਂ ਕਿਲੋ ਡੇਢ ਲੱਖ ਦੀਆਂ ਮਿਲਦੀਆਂ, ਇੱਕ ਹੈ ਨਹੀਂ ਦੀ ਆ, ਪਰ ਆਪਾਂ ਜਾਇਜ਼ ਹੀ ਆ ਮੁੱਲ ਆਪਣਾ।
ਹਾਂਜੀ। ਕਿੰਨਾ?
ਨੱਬੇ ਹਜ਼ਾਰ ਦੇ ਦੀ ਹਰਪ੍ਰੀਤ ਭਾਜੀ,
ਵਿੱਚ ਦੋ ਤਿੰਨ ਹਜ਼ਾਰ ਛੱਡ ਦਈਏ।
ਲਾਸਟ ਭਾਈ ਪਚਾਸੀ ਦੇ ਦੀ।
ਅੱਛਾ, ਪਚਾਸੀ ਦੀ।
ਹਾਂਜੀ, ਠੀਕ ਹੈ ਕਿ ਨਹੀਂ?
ਠੀਕ ਹੈ। ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ।
ਚੱਲ ਬਾਕੀ ਕੋਈ ਵੀਰ ਫੋਨ ਲਾਊਗਾ ਮੌਕੇ ਥੋੜਾ ਬਹੁਤਾ ਕਰ ਲਾਂਗੇ। ਬਾਕੀ ਜਿਹੜਾ ਮੈਂ ਲੈ ਜੂ ਯਾਦ ਕਰੂਗਾ, ਵਾਕਿਆ ਮੈਂ ਆ ਸੂਆ ਤੀਜਾ ਜੇ ਯਾਰ ਕੀ ਸੂਣੀ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਤੇ ਆਹ ਸੂਈ ਸਵਾਈ ਜੀ?
ਇਹ ਸੂਈ ਜੀ ਇੱਕ ਕੱਲ ਦੀ।
ਕੱਲ ਦੀ ਸੂਈ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਭਾਈ ਬਾਰਾਂ ਤੇਰਾਂ ਕਿਲੋ ਵਾਲੀ ਹੈ ਝੋਟੀ।
ਤੋਰ ਦੋ ਫਿਰ ਇਹਨਾਂ ਵੀ।
ਹਾਂਜੀ, ਇਹ ਵੀ ਥੋੜੀ।
ਕੱਦ ਕਾਠ ਚੰਗਾ ਉੱਚਾ ਵਾ ਤਰ੍ਹਾਂ ਇਹਦਾ।
ਹਾਂਜੀ ਹਾਂਜੀ। ਤੂੰ ਕੇ ਥੋੜਾ ਲੱਪਾ ਲਾਇਆ ਝੋਟੀ ਨੇ, ਨਾੜੂ ਗਿੱਲਾ ਹੀ ਨਾੜੂ ਆ, ਉਹ ਬੱਚਾ ਜਿਹਦਾ ਮਗਰ ਕੱਟਾ ਭਾਜੀ।
ਥਣ ਇਹਦੇ ਦੇਖ ਸਕਦੇ ਲਾਗੇ ਤਾਂ। ਮਗਰ ਕੀ ਇਹਦੇ? ਮਗਰ ਇਹਦੇ ਕੱਟਾ।
ਕੱਟਾ ਇਹਦੇ ਮਗਰ ਕਾਲੇ ਰੰਗ ਦਾ ਵਾ।
ਹਾਂਜੀ,
ਆਹ ਕੱਟਾ ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ।
ਇਹਦੇ ਹਰਪ੍ਰੀਤ ਭਾਈ ਡੋਕਾ ਨਹੀਂ ਥੱਲੇ ਇੱਕ ਵੀ ਰਹਿਣ ਤਾ, ਸਾਰੀ ਐ ਸਾਫ਼ ਕਰਤੀ ਆ।
ਠੀਕ ਆ। ਤੇ ਇਹਦਾ ਫਿਰ ਮੁੱਲ?
ਇਹਦਾ ਵੀ ਮੁੱਲ ਭਾਈ ਪਚਾਸੀ ਜੇ, ਤੇ ਅੱਸੀ ਦੀ ਦੇ ਦਾਂਗੇ ਆਪਾਂ।
ਅੱਛਾ, ਅੱਸੀ ਹਜ਼ਾਰ ਦੀ।
ਹਾਂਜੀ,
ਤੇ ਬਾਕੀ ਚਲੋ ਕਰ ਦੋਗੇ ਵਿੱਚੋਂ ਛੋਟ ਛਾਟ?
ਦੋ ਹਜ਼ਾਰ ਰੁਪਈਆ ਛੱਡ ਦਾਂਗੇ ਭਾਈ ਹਰਪ੍ਰੀਤ, ਅਠੱਤਰ ਹਜ਼ਾਰ ਦੀ ਲਾਸਟ ਦਵਾਂਗੇ।
ਠੀਕ ਹੈ। ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨ?
ਮੌਕੇ ਤੇ ਕਰਨਾ, ਬਾਕੀ ਕੋਈ ਦਸ ਕਿਲੋ ਵੀਰ ਮੇਰਾ ਆਪਾਂ ਦੋ ਟਾਈਮ ਚੋ ਕੇ ਬੋਲਾ ਤਸੱਲੀ ਕਰਕੇ ਲੈ ਜੇ ਆਪਣੇ ਘਰ।
ਠੀਕ ਹੈ ਜੀ।
ਠੀਕ ਆ, ਦਸ ਕਿਲੋ ਬੱਚੇ ਦਾ ਪਾ ਕੇ ਬੋਲਾ ਹੋਊਗਾ।
ਅੱਛਾ, ਦਸ ਲੀਟਰ ਜਿਹੜਾ ਤਿਆਰ ਜਿਹੜਾ ਮੌਕੇ ਤੇ।
ਹਾਂਜੀ, ਆ ਵੇਖੋ, ਮੈਂ ਤੁਹਾਨੂੰ ਦਿਖਾਉਂਦਾ ਬੱਚਾ ਵੀ ਗਿੱਲਾ ਨਾੜੂ ਨਾਲ। ਕੋਈ ਵੀਰ ਕਹਿ ਜੂਗਾ।
ਆਹ ਦੇਖ ਸਕਦੇ ਤਾਜ਼ੇ ਬੱਚਾ ਜਿਹੜਾ ਬਿਲਕੁਲ, ਤੇ ਨਾੜੂ ਬੱਚੇ ਦਾ ਨਾਲ ਜਿਹੜਾ ਬਿਲਕੁਲ ਅਜੇ ਗਿੱਲਾ ਹੀ ਹੈ।
ਹਾਂ ਹਾਂਜੀ, ਆ ਵੇਖੋ ਨਾੜੂ। ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਹੁਣ ਜਿਹੜੀ ਆ ਮੱਝ ਇਹ ਵੀ ਗੱਭਣ ਚ
ਝੋਟੀ ਹੈ ਵੀ ਦੂਜਾ ਸੂਆ ਜੀ, ਇਹ ਵੀ ਗੱਭਣ ਜੀ। ਇਹ ਵੀ ਖੋਲ ਕੇ ਦਿਖਾ ਦਾਂਗੇ ਝੋਟੀ,
ਤੋਰ ਦੋ। ਬਾਕੀ ਇਹ ਵੀ ਚਲੋ ਸੋਹਣੀ ਝੋਟੀ ਆ, ਭਾਰੇ ਸਰੀਰ ਦੀ ਆ।
ਬਹੁਤ ਚੰਗੀ ਝੋਟੀ। ਇਹ ਖੁੱਲੀ ਰਹਿੰਦੀ ਆ ਵੀਰ ਭਾਜੀ, ਇਹਦੇ ਨਾ ਪੈਰਾਂ ਨੂੰ ਪਾਉਂਦੇ ਉਹ ਪੈਂਕਰ।
ਠੀਕ ਆ। ਅੱਛਾ, ਪੈਰਾਂ ਨੂੰ ਪਾਈ ਹੁੰਦੀ,
ਜਿੱਦਾਂ ਡੰਗਰ ਸਾਰੇ ਮੰਨ ਲਓ ਡੰਗਰਾਂ ਦੇ ਇਦਾਂ ਹੀ।
ਤਾਂ ਇਹਦੇ ਪੈਰ ਤੇ ਨਿਸ਼ਾਨ ਵੀ ਹੈਗਾ ਜਿਹੜਾ।
ਹਾਂਜੀ ਹਾਂਜੀ, ਸਾਰੇ ਡੰਗਰਾਂ ਦੇ ਪੈਰਾਂ ਨੂੰ ਪੈਂਦੇ ਆ।
ਬਾਕੀ ਫਿਕਸ ਜੇ ਹਵਾਨੇ ਦੀ ਆ ਜਿਹੜੀ,
ਝੋਟੀ ਬੜੀ ਚੰਗੀ ਭਾਜੀ।
ਭਾਰੀ ਝੋਟੀ ਆ, ਕੱਦ ਕਾਠ ਵੀ ਚੰਗਾ ਵਾ।
ਹਾਂਜੀ,
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਬਾਕੀ ਬਹੁਤ ਠੰਡੀ ਸੀਲ ਆ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਭਾਈ ਪਹਿਲੇ ਸੂਏ ਵੀਰ ਹੁਣੀ ਕਹਿੰਦੇ ਬਾਰਾਂ ਕਿਲੋ ਦੁੱਧ ਚਵਾਇਆ ਝੋਟੀ ਨੇ।
ਅੱਛਾ, ਤੇ ਯਾਰ ਕੀ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਬਾਰਾਂ ਤੋਂ ਪਲੱਸ ਹੀ ਜਾਊਗੀ ਯਾਰ, ਕੀ ਰਾਜੀ ਆ ਝੋਟੀ।
ਠੀਕ ਆ।
ਹਾਂਜੀ,
ਤੇ ਇਹਦਾ ਮੁੱਲ
ਇਹ ਵੀ ਅੱਸੀ ਦੇ ਦਈਏ ਝੋਟੀ,
ਅੱਸੀ ਹਜ਼ਾਰ ਚੋਂ ਕੋਈ ਕਰ ਦਈਏ ਛੋਟ ਛਾਟ, ਸਤੱਤਰ ਦੀ ਦੇ ਦਈਏ।
ਕਰ ਦੋ ਆਪ ਹੀ ਜਿੰਨਾ ਕਰ। ਲਾਸਟ ਭਾਈ ਪਝੱਤਰ ਦੀ ਦੇ।
ਅੱਛਾ, ਪਝੱਤਰ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ, ਇਹ ਝੋਟੀ ਬਾਨੀ ਆ ਜੇ, ਸ਼ਾਇਦ ਆਉਣ ਡਿਆ ਝੋਟੀ ਇਸ ਨਾਲ।
ਠੀਕ ਆ। ਤੇ ਹੁਣ ਇੱਕ ਆ ਵੀ ਮੱਝ ਤਾਜੀ ਸੂਈ ਜੇ, ਤੇ ਇਹਦੇ ਮਗਰ ਕੱਟੀ ਨੀਲੀ ਦੀ ਕੱਟੀ, ਇੱਕ ਵਾਰੀ ਠਾ ਕੇ ਦਿਖਾ ਦਿਓ।
ਹਾਂਜੀ, ਕੱਲ ਦੀ ਸੂਈ ਜੀ। ਕੱਟੀ ਵੇਖੋ ਕਿੰਨੀ ਸ਼ਾਨਦਾਰ ਜੀ। ਆ ਗਿਆ ਲਾ ਗਿਆ
ਹਾਂ ਦੇਖ ਸਕਦੇ ਕੱਟੀ ਪੂਰੇ ਵਧੀਆ ਟੀਕੇ ਦੀ ਆ ਜਿਹੜੀ,
ਪਿਓਰ ਨੀਲੀ ਰਾਵੀ ਜੀ। ਦੁਨੀਆ
ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਇਹੋ ਜਿਹੀ ਕੱਟੀ ਦੀ।
ਬਹੁਤ ਵੇਖੋ ਭਾਈ ਕਰੀ।
ਹਾਂ ਦੇਖ ਸਕਦੇ ਗਿੱਲਾ ਹੀ ਨਾੜੂ ਜਿਹੜਾ, ਤੇ ਕੱਟੀ ਦੀ ਹਾਈਟ ਲੈਂਥ ਵੀ ਹੁਣ ਤੋਂ ਹੀ ਜਿਹੜੀ ਪੂਰੀ ਚੰਗੀ ਆ।
ਹਾਂਜੀ ਹਾਂਜੀ,
ਤੇ ਚਿਹਰਾ ਇਹਦਾ ਇੱਕ ਵਾਰੀ ਆਹ ਦੇਖ ਸਕਦੇ, ਬੜਾ ਪਿਆਰਾ ਫੇਸ ਆ, ਬਿੱਲੀਆਂ ਅੱਖਾਂ ਇਹਦੀਆਂ ਦੋਵੇਂ ਪੂਰੀਆਂ,
ਇਹ ਖੋਲ ਦੇ।
ਪਿਓਰ ਨੀਲੀ ਦੀ ਕੱਟੀ ਆ ਜਿਹੜੀ। ਤੇ ਬਾਕੀ ਮੱਝ ਆਪ ਵੀ ਚਲੋ ਪੂਰੀ ਜਵਾਨ ਆ, ਚੰਗੇ ਕੱਦ ਕਾਠ 'ਚ ਆ ਜਿਹੜੀ। ਚਲੋ ਲੈ ਜਾਓ।
ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਭਾਜੀ ਤੇਰਾਂ ਚੌਦਾਂ ਕਿਲੋ, ਇਹਦੇ ਥੱਲੇ ਦਸ ਕਿਲੋ ਬੋਲਾ ਹੋਊਗਾ ਜੇ ਸਾਫ਼ ਨਹੀਂ ਕੀਤੀ ਪੂਰੀ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਇਹ ਵੀ ਅੱਸੀ ਦੇ ਦਈਏ ਭਾਜੀ।
ਅੱਸੀ ਹਜ਼ਾਰ ਦੀ।
ਹਾਂਜੀ।
ਕਿ ਵਿੱਚੋਂ ਕਰ ਦਈਏ ਛੋਟ ਛਾੜ, ਕਿ ਕੱਟੀ ਦਾ ਵੀ ਨਾਲ ਹੀ ਮੁੱਲ ਜੁੜੀ ਜਾਂਦੇ ਜੇ?
ਕਰ ਦੋ ਆਪ ਹੀ ਤੁਸੀਂ। ਹਾਂਜੀ, ਨਾਲ ਹੀ ਜੁੜੀ ਜਾਂਦੇ।
ਠੀਕ ਆ। ਕਿੰਨੇ ਦੀ? ਜੈਸ ਨੋ?
ਪਝੱਤਰ ਹਜ਼ਾਰ ਦੀ। ਹਾਂ।
ਪਝੱਤਰ ਹਜ਼ਾਰ ਦੀ।
ਹਾਂਜੀ।
ਠੀਕ ਆ।
ਵੇਖ ਲਓ ਕਿੰਨੀ ਤਗੜੀ ਮੈਂ ਜੀ ਭਾਜੀ।
ਤੇ ਕੱਟੀ ਵੀ ਇੱਕ ਵਾਰੀ ਤੁਹਾਨੂੰ ਫਿਰ ਤੋਂ ਦਿਖਾ ਦਈਏ।
ਹਾਂਜੀ ਹਾਂਜੀ
ਕੱਟੀ ਬੜੀ ਖੂਬਸੂਰਤ ਹੈ ਜਿਹੜੀ ਇਹਦੇ ਮਗਰ, ਤੇ ਆਪ ਮੱਝ ਵੀ ਤਗੜੀ ਆ।
ਹਾਂਜੀ
ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।